ਆਓ ਜੀ, ਆਓ ਜੀ, ਆਓ ਗੋਇਲ ਸਾਹਿਬ,
ਆਓ ਆਓ ਆ ਜਾਓ, ਆਓ ਆਓ।
ਆਓ।
ਚੱਕ ਲੈ, ਚੱਕ ਲੈ, ਚੱਕ ਲੈ।
ਹੋ ਗਿਆ, ਆ ਲਓ,
ਬੜੇ ਜੁਆਇਨਿੰਗ ਰਿਪੋਰਟ ਮੰਗਾਓ ਯਾਰ,
ਰਜਿਸਟਰ ਮੰਗਾ ਲਓ।
Thank you, ਬਹੁਤ ਬਹੁਤ ਮੁਬਾਰਕਾਂ।
ਲਓ ਜੀ, ਲਓ ਜੀ।
ਗੋਇਲ ਸਾਹਿਬ।
ਹਾਂਜੀ ਹਾਂਜੀ।
ਆ ਲਓ ਯਾਰ, ਐ ਨਾ ਕਰੋ, ਐ ਨਾ ਕਰੋ।
ਲਓ ਲਓ, ਪੂਰੀ ਖਾਓ।
ਆਓ, ਅੱਜ ਸ਼ੂਗਰ ਕੋਈ ਨਹੀਂ ਕਹਿੰਦਾ, ਅੱਜ ਸ਼ੂਗਰ ਮੈਂ ਹੀ ਘੱਟ ਦੂੰਗਾ।
ਹਾਂਜੀ, ਅਸਲ ਚੀਜ਼ ਹੁਣ ਆਈ ਹੈ।
ਹਾਂ।
ਲਓ ਜੀ, ਕੋਈ ਗੱਲ ਨਹੀਂ, ਨੇੜੇ ਦੀ ਗੱਲ।
ਇਕੱਠੇ ਹੀ ਕਰ ਲਾ ਭਾਈ ਸਾਡੇ ਆ ਲੈ ਲਓ ਬਈ।
ਵਾਹ ਵਾਹ, ਠੀਕ ਹੈ ਜੀ, ਬਾਤ।
ਲਓ ਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਲਓ ਜੀ।
ਬਹੁਤ ਮੁਬਾਰਕਾਂ।
ਸਾਈਨ ਕਰੋ ਜੀ, ਸਾਈਨ ਕਰੋ। ਪੈਨ ਦਵਾ ਜੀ, ਪੈਨ ਹੈਗਾ?
ਹੈਗਾ ਜੀ, ਹੈਗਾ।
ਰਿਬਨ ਨਾਲ ਕਰਾਉਣੇ ਨੇ।
ਸਾਈਨ ਕਰੋ ਜੀ।
ਤੁਹਾਡੇ ਹੋਣਗੇ ਮੰਤਰਾਲੇ ਦੇ।
ਨਹੀਂ ਨਹੀਂ।
ਵਧਾਈਆਂ ਜੀ ਬਹੁਤ।
ਕਿਆ ਹੀ ਬਾਤ। ਹਾਂਜੀ,
ਲਾਲ ਚੰਦ ਜੀ ਨੂੰ ਜੁਆਇਨਿੰਗ ਦੇਣ।
ਲਓ ਜੀ, ਆ ਪ੍ਰਧਾਨ ਜੀ ਦੇ।
ਹਾਂਜੀ ਹਾਂ।
ਬਾਬਾ ਜੀ ਫੋਟੋ ਜੀ, ਬਾਬਾ ਨਾਨਕ ਦੀ ਫੋਟੋ, ਮੱਥਾ ਟੇਕਣਾ।
ਹਾਂਜੀ, ਆਓ ਆਓ ਆਓ।
ਬਿਲਕੁਲ ਜੀ, ਚਲੋ ਜੀ। ਆਓ ਜੀ, ਆਓ।
ਚਲੋ ਆਪਾਂ ਹੁਣ ਥੋੜਾ ਖਾਲੀ ਕਰਦੇ
ਹਾਂ, ਹੁਣ ਬੜਾ ਫੈਮਿਲੀ ਨੂੰ ਕਰਾ ਲਈ।
ਆਓ ਆਓ, ਪਾਸੇ ਵਾਲੇ ਤੁਸੀਂ ਪਰਿਵਾਰਾਂ ਨਾਲ ਕਰੋ।
ਹਾਂਜੀ।
ਆ ਜਾਓ।
ਸਾਡੇ ਬਣਾਈ ਉਹਨੂੰ ਫੋਨ
ਅਮਨ ਜੀ ਰੋਕੋ। ਅਮਨ ਜੀ, ਇੱਕ ਮਿੰਟ।
ਅਮਨ ਆਪਾਂ ਜੀ, ਅੱਛਾ ਦੇ
ਪੂਰੀ ਖੜ ਕੇ ਪਹਿਲਾਂ ਬਾਈਟ ਕਰ ਲੈਣਾ ਸਰ।
ਆ ਜਾਓ, ਆ ਜਾਓ।
ਗੋਇਲ ਸਾਹਿਬ।
ਮੰਤਰੀ ਸਾਹਿਬ, ਅੱਗੇ ਆਓ ਜੀ, ਅੱਗੇ। ਅੱਜ ਸਾਡੇ ਸਾਰਿਆਂ ਲਈ ਬਹੁਤ ਖੁਸ਼ੀ ਦਾ ਮੌਕਾ ਹੈ ਕਿ ਸਾਡੇ ਬਹੁਤ ਪੁਰਾਣੇ ਸਾਥੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ ਦੇ ਪੁਰਾਣੇ ਸਾਥੀ ਔਰ ਸਿਪਾਹੀ ਸਾਡੇ ਵੱਡੇ ਭਰਾ ਜੱਸੀ ਸੇਖੋਂ ਜੀ ਨੂੰ ਅੱਜ ਫੂਡ ਕਮਿਸ਼ਨ ਦੇ ਵਿੱਚ ਇੱਕ ਬਹੁਤ ਵੱਡੀ ਸਟੇਟ ਲੈਵਲ ਦੀ ਜ਼ਿੰਮੇਵਾਰੀ ਜਿਹੜੀ ਉਹ ਮਿਲੀ ਹੈ। ਮੈਂ ਸਮਝਦਾ ਕਿ ਇਹਨਾਂ ਦੀ ਪਾਰਟੀ ਪ੍ਰਤੀ ਔਰ Punjab ਪ੍ਰਤੀ ਕਮਿਟਮੈਂਟ, ਡੈਡੀਕੇਸ਼ਨ ਨੂੰ ਦੇਖਦੇ ਹੋਏ ਅਰਵਿੰਦ ਜੀ ਨੇ ਔਰ ਮਾਨ ਸਾਹਿਬ ਨੇ ਇਹ ਜ਼ਿੰਮੇਵਾਰੀ ਦਿੱਤੀ ਹੈ। ਸੋ ਇਹਨਾਂ ਦੇ ਪਰਿਵਾਰ ਨੂੰ, ਸਾਰੇ ਸਾਥੀਆਂ ਨੂੰ ਜਿੱਥੇ ਲੱਖ ਲੱਖ ਮੁਬਾਰਕਬਾਦ ਹੈ, ਉੱਥੇ ਮੈਂ ਸਮਝਦਾ ਕਿ ਬਹੁਤ ਵੱਡੀ ਜਸਟੀਫਿਕੇਸ਼ਨ ਇਹ ਆਪਦੇ ਅਹੁਦੇ ਨਾਲ ਕਰਨਗੇ, ਕਿਉਂਕਿ ਲੋਕਾਂ ਦੇ ਨਾਲ ਜੁੜੇ ਹੋਏ ਨੇ, ਲੋਕਾਂ ਦੇ ਮੁੱਦੇ ਮਸਲੇ ਲੰਮੇ ਸਮੇਂ ਤੋਂ ਚੱਕਦੇ ਰਹੇ ਨੇ ਔਰ ਇਹਨਾਂ ਦੇ ਆਉਣ ਨਾਲ ਸਟੇਟ ਫੂਡ ਕਮਿਸ਼ਨ ਔਰ ਫੂਡ ਐਂਡ ਸਪਲਾਈਜ਼ ਡਿਪਾਰਟਮੈਂਟ ਇਹ ਹੋਰ ਸਟਰੈਂਥਨ ਹੋਏਗਾ, ਇਹਦੀ ਜਿਹੜੀ ਵਰਕਿੰਗ ਹੈ ਉਹ ਹੋਰ ਸਟ੍ਰੀਮਲਾਈਨ ਹੋਏਗੀ ਔਰ ਇਹਦੇ ਨਾਲ Punjab ਦੇ ਲੋਕਾਂ ਨੂੰ ਵੱਡੇ ਪੱਧਰ ਦੇ ਉੱਪਰ ਫਾਇਦਾ ਹੋਏਗਾ। ਸੋ ਬਹੁਤ ਹੀ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਡੇ ਵੀਰ ਜੱਸੀ ਸੇਖੋਂ ਜੀ ਔਰ ਇਹਨਾਂ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਜੀ। ਸਭ ਤੋਂ ਪਹਿਲਾਂ ਸਰਦਾਰ ਜਸਵੀਰ ਸਿੰਘ ਜੱਸੀ ਸੇਖੋਂ ਜੀ ਨੂੰ, ਉਹਨਾਂ ਦੇ ਪੂਰੇ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਬਾਦ ਕਿ ਅੱਜ ਉਹਨਾਂ ਨੇ ਮੈਂਬਰ Punjab ਸਟੇਟ ਫੂਡ ਕਾਰਪੋਰੇਸ਼ਨ ਦਾ ਅਹਿਮ ਅਹੁਦਾ ਸੰਭਾਲਿਆ ਗਾ। ਸੋ ਸਾਰੇ ਪਰਿਵਾਰ ਨੂੰ ਬਹੁਤ-ਬਹੁਤ ਮੁਬਾਰਕਬਾਦ। ਔਰ ਸਾਡੇ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, Punjab ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ Punjab ਦੇ ਆਮ ਆਦਮੀ ਪਾਰਟੀ ਇਕਾਈ ਦੇ ਪ੍ਰਧਾਨ ਔਰ ਮੇਰੇ ਕੈਬਨਿਟ ਕੁਲੀਗ ਅਮਨ ਅਰੋੜਾ ਜੀ ਔਰ ਫੂਡ ਮਿਨਿਸਟਰ ਲਾਲਚੰਦ ਕਟਾਰੂਚੱਕ ਜੀ, ਵਰਿੰਦਰ ਗੋਇਲ ਜੀ, ਗੱਜਣ ਮਾਜਰਾ ਸਾਹਿਬ ਔਰ ਸਾਰੇ ਵੀ ਜਿੰਨੇ ਚੇਅਰਮੈਨ, ਦੋਸਤ ਮਿੱਤਰ ਸਾਰੇ ਆਏ ਨੇ, ਔਰ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਇੱਕ ਪਰਿਵਾਰ ਦੇ ਮੈਂਬਰ ਬਣ ਕੇ ਅੱਜ ਦੇ ਇਸ ਖੁਸ਼ੀ ਦੇ ਸਮਾਗਮ 'ਚ ਆਏ ਹੋ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਇੱਕ ਬਹੁਤ ਹੀ ਅਹਿਮ ਪੋਸਟ ਆ ਜਿਹਦੇ ਉੱਤੇ ਮੈਂ ਸਮਝਦਾ ਸੇਖੋਂ ਸਾਹਿਬ ਨੂੰ ਸੀਐਮ ਸਾਹਿਬ ਨੇ, ਅਰਵਿੰਦ ਕੇਜਰੀਵਾਲ ਜੀ ਨੇ ਵਿਸ਼ਵਾਸ ਕਰਕੇ ਲਾਇਆਗਾ ਔਰ ਲਗਾਤਾਰ Punjab ਦੀ ਤਰੱਕੀ 'ਚ ਆਪਣਾ ਯੋਗਦਾਨ ਪਾਉਂਦੇ ਰਹਿਣਗੇ ਔਰ Punjab ਨੂੰ ਜਿਹੜਾ ਬੁਲੰਦੀਆਂ ਤੱਕ ਲੈ ਕੇ ਜਾਣਗੇ। ਬਹੁਤ ਹੀ ਪੁਰਾਣੇ ਸਾਥੀ ਨੇ, ਬਿਲਕੁਲ ਜਿਵੇਂ ਅਮਨ ਅਰੋੜਾ ਜੀ ਨੇ ਕਿਹਾਗਾ ਕਿ ਸ਼ੁਰੂ ਤੋਂ ਲੈ ਕੇ, ਜਿਸ ਦਿਨ ਆਮ ਆਦਮੀ ਪਾਰਟੀ ਦਾ ਗਠਨ ਹੋਇਆ ਉਸ ਦਿਨ ਤੋਂ ਲੈ ਕੇ, ਅੰਨਾ ਮੂਵਮੈਂਟ ਤੋਂ ਲੈ ਕੇ Punjab ਦੇ ਲਈ ਸੰਘਰਸ਼ ਕਰ ਰਹੇ ਨੇਗੇ। Punjab ਨੂੰ ਜੋ ਸੁਪਨਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਿਰਜਿਆਗਾ ਕਿ ਰੰਗਲਾ Punjab ਬਣਾਉਣਾਗਾ, ਉਹ ਇੱਕ ਸਾਥੀ ਵਜੋਂ ਆਪਣੀ ਭੂਮਿਕਾ ਨਿਭਾ ਰਹੇ ਨੇ। ਔਰ ਮੈਂ ਦੇਖਦਾ ਹੁੰਦਾ ਬਹੁਤ ਹੀ ਅੱਛੇ ਅੱਛੇ ਟੌਪਿਕਸ ਦੇ ਉੱਤੇ ਬੜੀ ਅੱਛੀ ਰਾਏ ਦਿੰਦੇ ਨੇਗੇ ਕਿ ਕਿਸ ਤਰ੍ਹਾਂ Punjab ਨੂੰ ਅੱਗੇ ਲੈ ਕੇ ਜਾਣਾਗਾ, Punjab 'ਚ ਇੰਡਸਟਰੀ ਲੈ ਕੇ ਆਉਣੀ ਆ ਔਰ ਖਾਸ ਕਰਕੇ ਫੂਡ ਇੰਡਸਟਰੀ ਦੀ ਕਈ ਵਾਰ ਗੱਲ ਕਰਦੇ ਨੇਗੇ ਕਿ Punjab ਕੀ ਐਗਰੀਕਲਚਰ ਸਟੇਟ ਆ, ਅਗਰੇਰੀਅਨ ਸਟੇਟ ਆ, Punjab ਕਿਸਾਨੀ ਨਾਲ ਜੁੜਿਆ ਹੋਇਆਗਾ, Punjab ਦੇ ਅੰਦਰ ਵੱਡੀ ਪੱਧਰ ਤੇ ਫੂਡ ਦੀ ਜਿਹੜੀ ਆ ਇੰਡਸਟਰੀ ਆਉਣੀ ਚਾਹੀਦੀ ਆ। ਸੋ ਮੈਂ ਸਮਝਦਾ ਅਜਿਹੇ ਸਾਥੀ ਨੂੰ ਅਹਿਮ ਅਹੁਦਾ ਮਿਲਿਆਗਾ। ਸੋ ਬਹੁਤ ਬਹੁਤ ਮੁਬਾਰਕਬਾਦ ਔਰ ਸਾਰਿਆਂ ਦਾ ਜਿੰਨੇ ਵੀ ਤੁਸੀਂ ਆਏ ਹੋ, ਤੁਹਾਡਾ ਬਤੌਰ ਪਰਿਵਾਰਕ ਮੈਂਬਰ ਹੁੰਦਾ ਹੋਇਆ, ਕਿਉਂਕਿ ਸੇਖੋਂ ਸਾਹਿਬ ਮੇਰੇ ਵੱਡੇ ਭਰਾ ਨੇਗੇ, ਸੋ ਪਰਿਵਾਰਕ ਮੈਂਬਰ ਹੁੰਦਾ ਹੋਇਆ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, thank you.
ਅੱਜ ਮੈਂ ਬਹੁਤ ਖੁਸ਼ੀ ਮਹਿਸੂਸ ਕਰਦਾ ਔਰ ਧੰਨਵਾਦ ਕਰਦਾ ਸਾਡੇ ਮਾਨਯੋਗ ਮੁੱਖ ਮੰਤਰੀ, ਮੇਰੇ ਨਿੱਜੀ ਦੋਸਤ ਭਗਵੰਤ ਮਾਨ ਜੀ ਦਾ ਔਰ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਔਰ ਸਮੁੱਚੀ ਟੀਮ ਦਾ ਔਰ ਸਾਡੇ Punjab ਦੇ ਪ੍ਰਧਾਨ ਅਮਨ ਅਰੋੜਾ ਜੀ, ਸਾਡੇ ਮੇਰੇ ਵੀਰ ਹਰਪਾਲ ਚੀਮਾ ਜੀ, ਬਰਿੰਦਰ ਗੋਇਲ ਜੀ, ਸਾਡੇ ਪਰਿਵਾਰ ਦੇ ਹਿੱਸਾ ਲਾਲ ਚੰਦ ਜੀ ਕਟਾਰੂਚੱਕ, ਗੱਜਣ ਮਾਜਰਾ ਸਾਹਿਬ, ਮੈਡਮ ਰਾਜ ਲਾਲੀ ਗਿੱਲ, ਸਾਡੇ ਅਮਰੀਕਾ ਤੋਂ ਪਾਰਟੀ ਯੂਨਿਟ ਦੇ ਵਿਸ਼ੇਸ਼ ਤੌਰ ਤੇ ਆਏ ਨੇ ਸ਼ੀਨਾ ਜੀ, ਭੈਣ ਜੀ ਸਾਡੇ, ਔਰ ਮੇਰੇ ਪਰਿਵਾਰ, ਮੇਰੇ ਭੈਣ ਭਰਾ, ਰਿਸ਼ਤੇਦਾਰ, ਦੋਸਤ ਜਿੰਨੇ ਵੀ ਆਏ ਹੋ, ਸਾਡੇ ਅਦਾਰੇ ਦੇ ਚੇਅਰਮੈਨ ਸ਼ਰਮਾ ਜੀ, ਔਰ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਆਇਆਂ ਦਾ ਧੰਨਵਾਦ ਕਰਦਾ ਔਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜਿਸ ਅਹੁਦੇ ਤੇ ਤੁਸੀਂ ਅੱਜ ਬਿਰਾਜਮਾਨ ਮੈਨੂੰ ਬਿਠਾਇਆ ਗਾ ਕੇ, ਇਹਦੀ ਗਰੀਮਾ ਨੂੰ ਚਾਰ ਚੰਨ ਲਾਵਾਂਗੇ ਔਰ ਜਿਹੜਾ ਵੀ ਫੂਡ ਨਾਲ ਰਿਲੇਟਡ ਹੋਊਗੀ, ਸਮੇਂ-ਸਮੇਂ ਤੁਹਾਡੇ ਨਾਲ ਗੱਲ ਕਰਦੇ ਰਵਾਂਗੇ। ਔਰ ਤੁਹਾਡਾ ਆਇਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਆਪਣੀ ਇਮਾਨਦਾਰੀ ਨਾਲ ਜ਼ਿੰਮੇਵਾਰੀ ਨਿਭਾਵਾਂਗੇ। ਬਹੁਤ ਧੰਨਵਾਦ ਜੀ।
ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਮੇਰੇ ਬਹੁਤ ਹੀ ਪਿਆਰੇ ਅਜ਼ੀਜ਼ ਜਸਵੀਰ ਸੇਖੋਂ ਜੀ, ਜਿਨ੍ਹਾਂ ਨੂੰ ਅੱਜ ਫੂਡ ਕਮਿਸ਼ਨ Punjab ਦੇ ਮੈਂਬਰ ਦੇ ਰੂਪ ਦੇ ਵਿੱਚ ਅੱਜ ਉਹ ਬਿਰਾਜਮਾਨ ਹੋਏ ਨੇ, ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਸਾਰੇ ਸਨੇਹੀਆਂ ਨੂੰ, ਦੋਸਤਾਂ ਮਿੱਤਰਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਔਰ ਮੈਂ ਮਹਿਸੂਸ ਕਰਦਾ ਕਿ ਅਸੀਂ, ਕਿਉਂਕਿ ਫੂਡ Punjab ਖੇਤੀਬਾੜੀ ਸਟੇਟ ਆ, 101 ਕਰੋੜ 56 ਲੱਖ ਸਾਡੇ Punjab 'ਚ ਕੰਜ਼ਿਊਮਰ ਨੇ ਜਿਹੜੇ ਸਾਡੇ ਫੂਡ ਸਪਲਾਈ ਨਾਲ ਜੁੜੇ ਨੇ, ਔਰ ਵੱਡਾ ਹਿੱਸਾ Punjab ਦਾ, ਚਾਹੇ ਉਹ ਕਿਸਾਨੀ ਦੇ ਰੂਪ 'ਚ ਹੈ, ਚਾਹੇ ਉਹ ਆੜ੍ਹਤੀਆਂ ਦੇ ਰੂਪ 'ਚ ਹੈ, ਮਿਲਰ ਦੇ ਰੂਪ 'ਚ ਹੈ, ਸੋ ਵੱਡਾ ਹਿੱਸਾ Punjab ਦਾ ਅੱਧੀ ਵੱਧ ਆਬਾਦੀ ਜਿਹੜੀ ਆ ਉਹ ਇਸ ਫੂਡ ਡਿਪਾਰਟਮੈਂਟ ਦੇ ਨਾਲ, ਫੂਡ ਸਿਸਟਮ ਨਾਲ ਜੁੜੀ ਆ। ਸੋ ਅਸੀਂ ਸਾਰੇ ਰਲ ਕੇ ਇਹਦੇ ਅੰਦਰਲੀਆਂ ਜਿਹੜੀਆਂ ਚੁਣੌਤੀਆਂ ਨੇ ਉਹਨੂੰ ਸਰ ਕਰਨ ਦੇ ਲਈ ਸਿਰ ਜੋੜ ਕੇ ਕੰਮ ਕਰਾਂਗੇ। ਸੋ ਮੈਂ ਆਪਣੇ ਨੈਸ਼ਨਲ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ, ਜਿਨ੍ਹਾਂ ਨੇ ਇੱਕ ਬਹੁਤ ਹੀ ਨੇਕ ਦਿਲ ਔਰ ਪਿਆਰੇ ਸਾਥੀ ਸਾਨੂੰ ਦਿੱਤੇ ਆ, ਸੋ ਮੈਂ ਉਹਨਾਂ ਦੇ ਪਰਿਵਾਰ ਨੂੰ ਤੇ ਸਾਰੇ ਦੋਸਤਾਂ ਮਿੱਤਰਾਂ ਨੂੰ ਜਿੱਥੇ ਮੁਬਾਰਕ ਦੇ ਰਿਹਾ, ਸੋ ਉੱਥੇ ਨਾਲ ਹੀ ਸਾਡੇ Punjab ਇਕਾਈ ਦੇ ਪ੍ਰਧਾਨ, ਸਾਡੇ ਕੈਬਨਿਟ ਦੇ ਸਾਥੀ ਅਮਨ ਅਰੋੜਾ ਜੀ, ਸਰਦਾਰ ਹਰਪਾਲ ਸਿੰਘ ਚੀਮਾ ਜੀ ਜਿਹੜੇ ਸਾਡੇ Punjab ਦੇ ਵਿੱਤ ਮੰਤਰੀ ਨੇ, ਔਰ ਮੇਰੇ ਸੱਜੇ ਪਾਸੇ ਬਰਿੰਦਰ ਗੋਇਲ ਜੀ, ਸ਼ਰਮਾ ਜੀ ਜਿਹੜੇ ਸਾਡੇ ਚੇਅਰਮੈਨ ਨੇ, ਔਰ ਗੱਜਣ ਮਾਜਰਾ ਜੀ ਸਾਡੇ ਐਮਐਲਏ ਸਾਹਿਬ, ਸਾਡੀ ਵੱਡੀ ਭੈਣ ਰਾਜੀ ਗਿੱਲ ਜੀ ਜਿਹੜੇ ਚੇਅਰਪਰਸਨ ਨੇ, ਔਰ ਤਮਾਮ ਜਿੰਨੇ ਵੀ ਸਾਡੇ ਸਾਥੀ ਆਏ ਆ, ਮੈਂ ਸਮਝਦਾ ਕਿ ਇੱਕ ਬਹੁਤ ਹੀ ਕੈਪੇਬਲ ਇਨਸਾਨ ਨੂੰ, ਇੱਕ ਸਾਥੀ ਨੂੰ ਅੱਜ ਇਸ ਅਹੁਦੇ ਤੇ ਬਿਠਾਉਣ ਲੱਗਿਆ ਸਾਨੂੰ ਵੀ ਖੁਸ਼ੀ ਮਹਿਸੂਸ ਹੋ ਰਹੀ ਆ। ਸੋ ਸਿਰ ਜੋੜ ਕੇ ਕੰਮ ਕਰਾਂਗੇ ਔਰ Punjab ਨੂੰ ਨਵੀਂ ਦਿਸ਼ਾ ਦੇਣ ਦੇ ਲਈ ਕੋਈ ਕਸਰ ਬਾਕੀ ਨਹੀਂ ਛੱਡਾਂਗੇ। ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਦੇ ਇਸ ਸ਼ੁਭ ਦਿਹਾੜੇ ਤੇ ਮੈਂ ਸਾਡੇ ਪੁਰਾਣੇ ਸਾਥੀ ਜੱਸੀ ਸੇਖੋਂ ਜੀ ਨੂੰ ਤੇ ਸਮੁੱਚੇ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਧੰਨਵਾਦ ਕਰਦਾ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਇੱਕ ਬਹੁਤ ਅਹਿਮ ਜ਼ਿੰਮੇਵਾਰੀ ਹੈ ਜਿਹੜੀ ਉਹ ਸੇਖੋਂ ਸਾਹਿਬ ਨੂੰ ਦਿੱਤੀ ਹੈ। ਸੇਖੋਂ ਸਾਹਿਬ ਤੇ ਮੈਂ ਪਿਛਲੇ ਲੰਬੇ ਸਮੇਂ ਤੋਂ ਇਕੱਠੇ ਕੰਮ ਕੀਤਾ ਹੈ। ਬਹੁਤ ਹੀ ਠਰਮੇ ਵਾਲੇ, ਤੇ ਬਹੁਤ ਵਧੀਆ ਸੋਚ ਰੱਖਣ ਵਾਲੇ ਇਨਸਾਨ ਜੱਸੀ ਸੇਖੋਂ ਜੀ, ਜਿਨ੍ਹਾਂ ਨੂੰ ਜ਼ਿੰਮੇਵਾਰੀ ਵੀ ਕਿਸ ਤਰ੍ਹਾਂ ਦੀ ਦਿੱਤੀ ਗਈ ਹੈ, ਕਿਉਂਕਿ ਸਾਡਾ ਸੂਬਾ ਜਿਹੜਾ ਖੇਤੀ ਪ੍ਰਧਾਨ ਸੂਬਾ ਹੈ ਤੇ ਫੂਡ ਕਮਿਸ਼ਨ ਦਾ ਇਹਨਾਂ ਨੂੰ ਮੈਂਬਰ ਬਣਾਇਆ ਹੈ, ਤੇ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਇਹਨਾਂ ਦੀ ਦੇਖ ਰੇਖ ਦੇ ਵਿੱਚ ਜੋ ਸਾਡੀ Punjab ਦਾ ਖੇਤੀ ਦੀ ਤਰੱਕੀ ਦੇ ਲਈ ਕੰਮ ਕਰਨ ਵਾਲੇ ਨੇ, ਉਹ ਸਾਰੇ ਕੰਮ ਜੱਸੀ ਸੇਖੋਂ ਜੀ ਬੜੀ ਲਗਨ ਤੇ ਮਿਹਨਤ ਦੇ ਨਾਲ ਕਰਨਗੇ। ਸੋ ਮੈਨੂੰ ਇਸ ਚੀਜ਼ ਦਾ ਵਿਸ਼ਵਾਸ ਹੈ। ਸੋ ਮੈਂ ਇੱਕ ਵਾਰ ਫੇਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਸਾਡੇ ਅਮਨ ਅਰੋੜਾ ਜੀ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ Punjab ਦੇ ਵਿੱਚ ਅੱਗੇ ਵਧ ਰਹੀ ਹੈ, ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ, ਜਿਨ੍ਹਾਂ ਨੇ Punjab ਨੂੰ ਇੱਕ ਬਹੁਤ ਵੱਡੀ ਸੇਧ ਦਿੱਤੀ ਹੈ ਆਪਣੀ ਲਿਆਕਤ ਦੇ ਸਦਕਾ, ਰੈਵਨਿਊ ਵਧਾ ਕੇ ਤੇ ਲੋਕਾਂ ਤੇ ਬਿਨਾਂ ਕੋਈ ਟੈਕਸ ਲਾਏ Punjab ਨੂੰ ਅੱਗੇ ਲੈ ਕੇ ਗਏ ਆ। ਲਾਲ ਚੰਦ ਜੀ ਕਟਾਰੂਚੱਕ ਸਾਹਿਬ, ਜਿਨ੍ਹਾਂ ਨੇ ਫੂਡ ਮਹਿਕਮੇ ਦੇ ਵਿੱਚ ਬਹੁਤ ਵੱਡੇ ਉਪਰਾਲੇ ਕੀਤੇ ਨੇ, ਗੱਜਣ ਮਾਜਰਾ ਜੀ ਸਾਡੇ ਸਾਥੀ, ਰਾਜ ਗਿੱਲ ਜੀ ਤੇ ਹੋਰ ਸਾਰੇ ਸਾਡੇ ਸਾਥੀ ਇਸ ਖੁਸ਼ੀ ਦੇ ਵਿੱਚ ਸ਼ਰੀਕ ਹੋਏ ਆ। ਸੋ ਸਾਰਿਆਂ ਦਾ ਧੰਨਵਾਦ ਤੇ ਜੱਸੀ ਸੇਖੋਂ ਜੀ ਨੂੰ ਬਹੁਤ ਬਹੁਤ ਮੁਬਾਰਕਾਂ।
ਅੱਜ ਬਹੁਤ ਹੀ ਖੁਸ਼ੀਆਂ ਭਰਪੂਰ ਦਿਨ ਆ, ਕਿਉਂਕਿ ਸਾਡੇ ਅਮਰਗੜ੍ਹ ਹਲਕੇ ਦੇ ਸਰਦਾਰ ਮੇਰੇ ਛੋਟੇ ਵੀਰ ਜਸਵੀਰ ਜੱਸੀ ਜੀ ਨੂੰ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਅਹਿਮ ਜ਼ਿੰਮੇਵਾਰੀ ਦਿੱਤੀ ਆ, ਜਿਹਦੇ ਤੋਂ ਇੱਕ ਪਤਾ ਲੱਗਦਾ ਵੀ ਆਮ ਵਰਕਰ ਜੋ ਮੁੱਢਲੇ ਦਿਨਾਂ ਦੇ ਵਿੱਚ ਵੀ ਚੱਲੇ ਨੇ ਤੇ ਅੱਜ ਆਮ ਆਦਮੀ ਪਾਰਟੀ ਉਹਨਾਂ ਨੂੰ ਮਾਣ ਦੇ ਕੇ ਸਾਡੇ ਸਾਰੇ ਵਰਕਰਾਂ ਦਾ ਮਾਣ ਵਧਾ ਰਹੀ ਆ। ਤੇ ਅੱਜ ਇਸ ਅਹਿਮ ਅਹੁਦੇ ਤੇ ਜੇ ਸਾਡੇ ਜਿਹੜੀ Punjab ਦੇ ਸਾਡੇ ਆਮ ਆਦਮੀ ਪਾਰਟੀ ਦੀ ਸਾਰੀ ਕਰੀਮ, ਸਾਡੇ ਪ੍ਰਧਾਨ ਅਰੋੜਾ ਸਾਹਿਬ ਆਏ ਨੇ ਤੇ ਸਾਡੇ ਵਿੱਤ ਮੰਤਰੀ ਚੀਮਾ ਸਾਹਿਬ ਆਏ ਨੇ, ਸਾਡੇ ਫੂਡ ਮੰਤਰੀ ਕਟਾਰੂਚੱਕ ਜੀ ਆਏ ਨੇ, ਸਾਡੇ ਇਰੀਗੇਸ਼ਨ ਦੇ ਮੰਤਰੀ ਜੀ ਵਰਿੰਦਰ ਗੋਇਲ ਜੀ ਆਏ ਨੇ, ਕਿ ਉੱਥੇ ਬਹੁਤ ਸਾਰੇ ਵਰਕਰ ਆਏ ਨੇ, ਸਾਡੇ ਚੇਅਰਮੈਨ ਰਾਜਦੀਪ ਜੀ ਨੇ ਤੇ ਬਹੁਤ ਸਾਰੇ ਵਰਕਰ ਆਏ ਨੇ ਜਿਹੜੇ ਵਧਾਈਆਂ ਦੇਣ ਆਏ ਨੇ, ਕਿਉਂਕਿ ਚੰਗੇ ਇਨਸਾਨ ਨੂੰ ਵਧਾਈਆਂ ਦੇ ਸ਼ਾਮਲ ਹੋਣਾ ਇੱਕ ਹਰ ਇੱਕ ਨੂੰ ਐਂ ਲੱਗਦਾ ਵੀ ਜਿਵੇਂ ਅੱਜ ਮੈਂ ਕਿਸੇ ਪਵਿੱਤਰ ਬੰਦੇ ਨੂੰ ਮਿਲਣ ਚੱਲਿਆ। ਤੇ ਇਹਨਾਂ ਦੀ ਰੂਹ ਵੀ ਪਵਿੱਤਰ ਹੈ, ਇਹਨਾਂ ਦੀ ਸੋਚ ਵੀ ਪਵਿੱਤਰ ਆ ਤੇ ਬਹੁਤ ਸਹਿਜ ਅਵਸਥਾ 'ਚ ਇਹ ਹਰ ਗੱਲ ਕਹਿ ਜਾਂਦੇ ਨੇ। ਕਦੇ ਗੁੱਸਾ ਮੈਂ ਕਦੇ ਜ਼ਿੰਦਗੀ 'ਚ ਅੱਜ ਦੇਖਿਆ ਹੀ ਨਹੀਂ। ਅੱਜ ਮੈਨੂੰ ਇਉਂ ਲੱਗਦਾ ਵੀ ਪ੍ਰਮਾਤਮਾ ਨੇ ਸਹੀ ਵਰਖਾ ਵੀ ਕਰ ਦਿੱਤੀ, ਵਰਖਾ ਬਾਹਰ ਤੇ ਚੋਣ ਵੀ ਕਰ ਦਿੱਤੀ। ਧੰਨਵਾਦ।
ਠੀਕ ਹੈ ਬਾਈ, ਠੀਕ ਹੈ ਜੀ, ਮਿਲ ਗਏ।